ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਾ ਵਿਰੁੱਧ ਮਹਿੰਮ ਚੜੀ ਗਈ ਸੀ ਉਸ ਦੇ ਤਹਿਤ ਡਾਕਟਰ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਗੁਰਪ੍ਰਤਾਪ ਸੋਹਤਾ ਐਸਪੀ ਡੀ ਸਾਹਿਬ ਬਟਾਲਾ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਯੁੱਧ ਨਸ਼ਾ ਵਿਰੁੱਧ ਜਿਹੜੀ ਮਹਿੰਮ ਹੈ ਇਹਦੇ ਵਿੱਚ ਵੱਖ-ਵੱਖ ਅਸੀਂ ਨੱਕੇ ਲਗਾ ਕੇ ਇਨਫੋਰਮੇਸ਼ਨ ਤਹਿਤ ਕਾਰਵਾਈਆਂ ਜਿਵੇਂ ਕਰ ਰਹੇ ਸੀ ਇਸ ਦੇ ਤਹਿਤ ਹੀ ਮਿਤੀ 17 ਨਵੰਬਰ ਨੂੰ ਇਨਸਪੈਕਟਰ ਰਬਜੋਤ ਸਿੰਘ ਐਸ ਐਚਓ ਕਿਲਾ ਲਾਲ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਨਾਕੇ ਦੌਰਾਨ 492 ਗ੍ਰਾਮ ਹੈਰਨ ਤੇ 446 ਗ੍ਰਾਮ ਜਿਹੜੀ ਆਈਸ ਹੈਗਾ ਨਾਰਕੋਟਿਕਸ ਉਹ ਬਰਾਮਦ ਕੀਤੀ ਗਈ ਸੀ ਤੇ ਇਸ ਦੇ ਵਿੱਚ ਦੋ ਦੋਸ਼ੀ ਸਾਹਿਲਪ੍ਰੀਤ ਸਿੰਘ ਅਕਾਲਗੜ ਜੰਡਿਆਲਾ ਦਾ ਰਹਿਣ ਵਾਲਾ ਸੀ ਵਰਿੰਦਰ ਸਿੰਘ ਖਲਿਆਰਾ ਪਿੰਡ ਇਹ ਵੀ ਜਨਰਲ ਨਰਨ ਦਾ ਸੀ ਇਹ ਆਪਣੇ ਉਸ ਇਲਾਕੇ ਤੋਂ ਨਸ਼ੀਲੇ ਪਦਾਰਥ ਲਿਆ ਕੇ ਇਸ ਏਰੀਆ ਦੇ ਵਿੱਚ ਸਪਲਾਈ ਕਰਦੇ ਸੀ ਤੇ ਇਸ ਆਪਰੇਸ਼ਨ ਦੇ ਤਹਿਤ ਇਹ ਦੋਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਅਗੇਂਸਟ ਅੰਡਰ ਸੈਕਸ਼ਨ 21C 6685 ਐਨਡੀਪੀ ਸੈਕਟ ਪੀਐਸ ਕਿਲਾ ਲਾਲ ਸਿੰਘ ਮਕਦਮਾ ਦਰਜ ਕਰਕੇ ਤਫ਼ਤੀਸ਼ ਜਾਰੀ ਹੈ ਕੱਲ 21 ਨਵੰਬਰ ਨੂੰ 20 ਇਸੇ ਮੁਹਿੰਮ ਤਹਿਤ ਇੰਸਪੈਕਟਰ ਪ੍ਰਭ ਜੋਤ ਸਿੰਘ ਸਰ ਇਹ ਦੂਜਾ ਕੇਸ ਸੀ ਹਾਂ ਇਹ ਸੈਕੰਡ ਕੇਸ ਹੈ ਇਸੇ ਮਹਿਮ ਤਹਿਤ ਜਿਹੜਾ ਨਾਕਾ ਉਗਰੇਵਾਲ ਪਿੰਡ ਦੇ ਲਾਗੇ ਦਾਕਾ ਲਗਾਇਆ ਹੋਇਆ ਸੀ ਤੇ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਦੋ ਮੋਟਰਸਾਈਕਲ ਸਵਾਰ ਨੌਜਵਾਨ ਉਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ ਜਿਨ੍ਹਾਂ ਪਾਸੋਂ 1 ਕਿਲੋ 12 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਉਹਨਾਂ ਦੇ ਪਾਸ ਜਿਹੜਾ ਮੋਟਰਸਾਈਕਲ ਸੀ ਡੀ ਡੀ ਲੈਕਸੀ ਉਹ ਵੀ ਅਸੀਂ ਰਿਕਵਰ ਕੀਤਾ ਇਹਨਾਂ ਦੇ ਨਾਮ ਰਾਜਾ ਜੋ ਅਦਲੀਵਾਲ ਪਿੰਡ Rajasthan ਸੀ ਜਿਹੜੀ ਦਾ ਰਹਿਣ ਵਾਲਾ ਹੈ ਜੋਧਬੀਰ ਸਿੰਘ ਇਹ ਸਰਾਏ ਪਿੰਡ ਅਜਨਾਲੇ ਦਾ ਰਹਿਣ ਵਾਲਾ ਹੈ ਇਹਨਾਂ ਪਾਸੋਂ ਜਿਹੜੀ ਇਹ ਬਰਾਮਦਗੀ ਹੋਈ ਔਰ ਇਹਨਾਂ ਦੇ ਖਿਲਾਫ ਹੀ ਅਸੀਂ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਦੇ ਤਹਿਤ ਮੁਕਦਮਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਇਹਨਾਂ ਸਾਰੇ ਦੋਸ਼ੀਆਂ ਦੇ ਫਾਰਵਰਡ ਔਰ ਬੈਕਵਰਡ ਜਿਹੜੇ ਲਿੰਕੇਜਸ ਹੈਗੇ ਆ ਉਹਨਾਂ ਉੱਤੇ ਅਸੀਂ ਕਾਰਵਾਈ ਕਰ ਰਹੇ ਆ ਤੇ ਇਸ ਵਿੱਚ ਹੋਰ ਵੀ ਸਾਨੂੰ ਰਿਕਵਰੀ ਹੋਣ ਦੀ ਆਸ ਹੈ ਤੇ ਹੋਰ ਵੀ ਜੋ ਇਹ ਜਿਹੜੀ ਕਨਸਾਈਨਮੈਂਟਸ ਆਈਆਂ ਸੀ ਇਨਾਂ ਦੇ ਵਿੱਚ ਭੇਜਨ ਦੇ ਵਿੱਚ ਜਾਂ ਕ੍ਰਾਸ ਬਾਰਡਰ ਜਿਹੜੀ ਸਮਗਲਿੰਗ ਹੈ ਜੋ ਜੋ ਵੀ ਦੋਸ਼ੀ ਇਹਦੇ ਵਿੱਚ ਤਫਤੀਸ਼ ਚਾਏਗਾ ਉਹਨੂੰ ਜਿਹੜਾ ਗ੍ਰਫਤਾਰ ਕਰਕੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਇਹ ਸਰ ਇਹ ਕਿੱਥੋਂ ਡਿਲੀਵਰ ਹੋਈ ਇਹਨਾਂ ਨੂੰ ਇਹ ਇਹਨਾਂ ਦੀ ਪੁੱਛ ਕੇ ਜਾਰੀ ਹੈ ਅਜੇ ਥੋੜੀ ਇਨੀਸ਼ੀਅਲ ਸਟੇਜ ਹੈਗੀ ਆ ਤੇ ਇਹਨਾਂ ਦੇ ਡੈੱਡ ਲੈਟਰ ਬਾਕਸ ਹੁੰਦੇ ਨੇ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਉਹ ਵੀ ਅਸੀਂ ਟ੍ਰੇਸ ਜਿਹੜੇ ਕਰ ਲਈਏ ਜਲਦੀ ਸਰ ਕੋਈ ਵੈਪਨ ਵਗੈਰਾ ਆਈ ਨਹੀਂ ਫਿਲਹਾਲ ਤਫਤੀਸ਼ ਦੌਰਾਨ ਅਜੇ ਤੱਕ ਕੋਈ ਵੈਪਨ ਰਿਕਵਰ ਨਹੀਂ ਹੋਇਆ ਸਾਰੇ ਇਹਨਾਂ ਦੇ ਪਹਿਲੀ ਗ੍ਰਿਫਤਾਰੀ ਦੇ ਪਹਿਲਾਂ ਵੀ ਇਹਨਾਂ ਦੇ ਪਰਚੇ ਹੈਗੇ ਜੀ ਇਹ ਸਾਰੇ ਜਿਹੜੇ ਦੋਸ਼ੀ ਚਾਰੋਂ ਦੇ ਚਾਰੋਂ ਹੈ ਇਹ ਅਮਰitsar ਡਿਸਟ੍ਰਿਕਟ ਦੇ ਰਹਿਣ ਵਾਲੇ ਆ ਅਸੀਂ ਉਹਨਾਂ ਨੂੰ ਲਿਖ ਕੇ ਭੇਜਿਆ ਇਹਨਾਂ ਦਾ ਰਿਕਾਰਡ ਜਿਹੜਾ ਅਸੀਂ ਚੈੱਕ ਕਰ ਰਹੇ ਹਾਂ ਜੋ ਵੀ ਇਹਨਾਂ ਦੇ ਖਿਲਾਫ ਪਹਿਲਾਂ ਮਕਦਮੇ ਦਰਜ ਹੋਣਗੇ ਅਜੇ ਤੱਕ ਸਾਨੂੰ ਰਿਪੋਰਟ ਜਿਹੜੀ ਹੈ ਰਿਸੀਵ ਨਹੀਂ ਹੋਈ ਉਹ ਅਸੀਂ ਇਹਦੇ ਵਿੱਚ ਤਫ਼ਤੀਸ਼ ਦੇ ਵਿੱਚ ਲਿਆਵਾਂਗੇ ਕਰੇ ਇੱਧਰ ਜਿੱਦਾਂ ਦੂਸਰੇ ਏਰੀਆ ਦੂਸਰੇ ਡਿਸਟ੍ਰਿਕਟ ਵਿੱਚ ਸਪਲਾਈ ਕਰਨਾ ਆਏ ਸੀਗੇ ਤੇ ਉਹ ਵੀ ਉਸੋ ਦੀ ਤਾਂ ਨਿਸ਼ਾਨਦਹੀ ਕਰ ਰਹੀ ਹੈ ਪੈੜਨਾ ਪਈ ਹੈ ਜੀ ਦੇਖੋ ਅਸੀਂ ਤੇ ਜਿਹੜੀ ਸਰਕਾਰ ਵੱਲੋਂ ਯੋਧ ਨਸ਼ਾ ਵਿਰੁੱਧ ਜਿਹੜੀ ਮਹਿੰਮ ਚਲਾਈ ਗਈ ਆ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ ਐਸਐਸਪੀ ਸਾਹਿਬ ਬਟਾਲਾ ਦੀਆਂ ਹਦਾਇਤਾਂ ਵੀ ਸਾਨੂੰ ਇਹੀ ਨੇ ਕਿ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰੀਏ ਜਿੰਨੇ ਇਹ ਪੈਡਲਰ ਨੇ ਸਪਲਾਇਰ ਨੇ ਅਸੀਂ ਇਹਨਾਂ ਨੂੰ ਜਿਹੜਾ ਅਰੈਸਟ ਕਰ ਰਹੇ ਆ रिकवरीज ਕਰ ਰਹੇ ਆ ਪਹਿਲਾਂ ਵੀ ਕੀਤੀਆਂ ਅੱਗੇ ਵੀ ਅਸੀਂ ਜੇ ਇੱਕ ਧੰਦਾ ਇਹ ਚਾਲੂ ਰੱਖਣਗੇ ਜੋ ਕੋਈ ਵੀ ਸਾਡੇ ਇਲਾਕੇ ਦੇ ਵਿੱਚ ਆ ਕੇ ਇਸ ਤਰ੍ਹਾਂ ਦੀ ਕਾਰਵਾਈ ਕਰੇਗਾ ਕੋਈ ਨਸ਼ੀਦੇ ਪਦਾਰਥ ਵੇਚੂਗਾ ਤੇ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ ਸਰ ਬਾਰਡਰ ਪਾਰ ਲਿਖਿਆ ਇਹਨਾਂ ਦੇ ਤੇ ਤਪਤੀਸ ਤਰ੍ਹਾਂ ਨਿਕਾਈ ਕੋਈ ਕਰਦਾ ਤਪਤੀਸ ਚੱਲ ਰਹੀ ਹੈ ਉਹ ਸਾਰਾ ਜਿਹੜੇ ਟੈਕਨੀਕਲ ਜਿਹੜੇ ਸਾਡੇ ਹੈਗੇ ਨੇ ਉਹ ਸਾਡੀ ਰਿਪੋਰਟਾਂ ਆਉਣੀਆਂ ਬਾਕੀ ਨੇ ਇਹਨਾਂ ਦੀਆਂ ਜਿਹੜੀ ਕਾਲ ਡਿਟੇਲਸ ਵਗੈਰਾ ਹੈਗੀਆਂ ਨੇ ਸਾਰਾ ਅਸੀਂ ਉਹ ਸੈਂਟੀਫਿਕਲੀ ਕਰ ਰਹੇ ਆਂ ਤੇ ਉਹ ਅਸੀਂ ਲਿਆਵਾਂਗੇ ਸਫਾ ਮਿਸਲ ਦੇ ਉੱਤੇ ਲਿਆਵਾਂਗੇ ਜੋ ਵੀ ਜੇ ਇਨ ਕੇਸ ਕੋਈ ਐਦਾਂ ਦੀ ਗੱਲ ਆਂਦੀ ਤਾਂ